ਕਰਾ ਬੰਦ ਪਾਸ। ਤੇਰੀ ਕੁੜੀ ਨੂੰ ਚੋਦ ਨਾ ਹੋਵੇ ਤਾਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਾਂਗੇ ਜੀ, ਕੱਲ੍ਹ ਬੀਜੇਪੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ ਜਿਹੜਾ ਪ੍ਰੋਗਰਾਮ ਚੱਲਦਾ ਪਿਆ ਸੀ ਨਾ ਚੰਡੀਗੜ੍ਹ ਹੈੱਡਕੁਆਟਰ ਦੇ ਵਿੱਚ, ਉੱਥੇ ਜਿਹੜੀ ਤਰਨ ਤਾਰਨ ਲੀਡਰਸ਼ਿਪ ਦੇ ਵਿੱਚ ਗੱਲਬਾਤ ਹੋਈ, ਕਈ ਭਰਾਵਾਂ ਦੇ ਫੋਨ ਫਾਨ ਵੀ ਆਏ ਆ ਵੀ ਕੀ ਗੱਲ ਹੋਈ, ਕੀ ਕਿੱਦਾਂ ਕੀ ਚੱਲ ਗਿਆ। ਦਰਅਸਲ ਗੱਲ ਇਹ ਹੈ ਕਿ ਉੱਥੇ ਨਾ ਕਿਸੇ ਗੱਲਬਾਤ ਨੂੰ ਲੈ ਕੇ ਜਦੋਂ ਤਾਜਪੋਸ਼ੀ ਚੱਲਦੀ ਪਈ ਸੀਗੀ ਤੇ ਸ਼ਹਿਰ ਦੀ ਸਾਰੀ ਆਪਣੇ ਜ਼ਿਲ੍ਹੇ ਦੀ ਲੀਡਰਸ਼ਿਪ ਵੀ ਉੱਥੇ ਹੈਗੀ ਸੀ ਤੇ ਹਰਜੀਤ ਸਿੰਘ ਸੰਧੂ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਉਹ ਤੇ ਆਪਣੇ ਘੁੱਲਾ ਬਲੇਰ, ਗੁਰਮੀਤ ਸਿੰਘ ਘੁੱਲਾ ਬਲੇਰ ਜਿਹੜੇ ਅੱਜ ਕੱਲ੍ਹ ਖੇਮਕਰਨ ਹਲਕੇ 'ਚ ਕੰਮ ਕਰਨ ਡਏ ਆ ਇਹਨਾਂ ਦਾ, ਉਹਨਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਕਾਫੀ ਜ਼ਿਆਦਾ ਕਾਫੀ ਹੋਈ ਆ ਉੱਥੇ। ਫਿਰ ਤੁਸੀਂ ਇੱਕ ਵੀਡੀਓ ਵੀ ਸ਼ਾਇਦ ਜੇ ਹੋਇਆ ਤੇ ਨਾਲ ਤੁਹਾਨੂੰ ਵਿਖਾ ਵੀ ਦੇਵਾਂਗੇ। ਹਰਜੀਤ ਸਿੰਘ ਸੰਧੂ ਬਹੁਤ ਗਾਲੀ ਗਲੋਚ ਕਰ ਰਿਹਾ ਜਿਹਦੇ ਵਿੱਚ। ਸੋ ਉਹ ਚਲੋ ਹੈ ਤੇ ਇਹਨਾਂ ਇੰਟਰਨਲ ਮਾਮਲਾ ਵਾ, ਉਹਦਾ ਮਸਲਾ ਇਹ ਆ ਵੀ ਕਿਸੇ ਗੱਲ ਨੂੰ ਪਹਿਲਾਂ ਦੀ ਵੀ ਇਹਨਾਂ ਦੀ ਥੋੜ੍ਹੀ ਬਹੁਤੀ ਚੱਲਦੀ ਰਹਿੰਦੀ ਹੈ ਇੱਥੇ। ਉਹਦੇ ਵਿੱਚ ਇਹ ਮਤਲਬ ਚੰਡੀਗੜ੍ਹ ਹੋਈ ਜਿਹੜੀ ਗੱਲਬਾਤ ਇਹ ਕੱਲ੍ਹ ਹੋਈ ਆ। ਤੇ ਉਹ ਤੋਂ ਬਾਅਦ ਜਿਹੜੇ ਬੀਬੀ ਬਾਠ ਨਹੀਂ ਆ, ਬੀਬੀ ਸਰਬਜੀਤ ਕੌਰ ਬਾਠ ਜਿਹੜੇ ਤਰਨ ਤਾਰਨ ਵਾਲੇ ਕਾਫੀ ਪੁਰਾਣੇ ਇਹਨਾਂ ਦੇ ਹੈਗੇ ਲੀਡਰ ਬੀਜੇਪੀ ਦੇ, ਚਲੋ ਮਿਲਦੇ ਰਹਿੰਦੇ, ਚੰਗੇ ਇਨਸਾਨ ਆ ਉਹ ਵੀ। ਉਹਨਾਂ ਨੇ ਵੀ ਦੱਸਿਆ ਵੀ ਮੌਕੇ ਤੇ ਹਾਜ਼ਰ ਸੀ ਕਿ ਉੱਥੇ ਕਾਫੀ ਕੰਮ ਵੱਧ ਗਿਆ। ਉਹ ਤੋਂ ਬਾਅਦ ਵਿੱਚ ਉੱਥੇ ਹੀ ਨਹੀਂ ਗਾ, ਰਾਹ ਦੇ ਵਿੱਚ ਵੀ ਗੱਡੀਆਂ ਕ੍ਰਾਸ ਕਰਕੇ ਇੱਕ ਦੂਜੇ ਨੂੰ ਧਮਕੀਆਂ ਧਮਕੀਆਂ ਦਿੰਦੇ ਰਹੇ ਆ, ਆ ਜਾ ਵੇਖ ਲਾ, ਉੱਥੇ ਵੇਖ ਲਾਂਗੇ, ਇੱਥੇ ਵੇਖ ਲਾਂਗੇ। ਸੋ ਇਹ ਗੱਲਬਾਤ ਸੀ, ਕਈ ਭਰਾ ਪੁੱਛਣ ਡਏ ਸੀ ਵੀ ਕੀ ਗੱਲਬਾਤ ਹੋਈ, ਸੋ ਮੈਂ ਉਹਨਾਂ ਨੂੰ ਦੱਸ ਦਈਏ ਵੀ ਉਹ ਬੀਜੇਪੀ ਦੇ ਦਫ਼ਤਰ ਦੇ ਵਿੱਚ ਘੁੱਲਾ ਬਲੇਰ ਜਿਹੜੇ ਲੀਡਰ ਆ ਤੇ ਹਰਜੀਤ ਸਿੰਘ ਸੰਧੂ, ਇਹਨਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ ਹੈ ਵਾਹਵਾ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।